ਸੀਨੀਅਰ ਅਸਿਸਟੈਂਟ ਦੇ ਕੱਲ ਹੋਏ ਪੇਪਰ ਦੀ Answer Key ਆ ਚੁੱਕੀ ਹੈ ਜੀ ਤੇ ਆਬਜੈਕਸ਼ਨਸ ਵੀ ਕਿਵੇਂ ਫਿਲ ਕਰਨੇ ਨੇ, ਡਿਟੇਲ ਦੇ ਵਿੱਚ ਦੇਖਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। ਦੇਖਾਂਗੇ ਜੀ set A, set B, set C, set D। 120 question ਹੈ ਜੀ। ਕਮੈਂਟ ਜ਼ਰੂਰ ਕਰ ਦਿਓ ਕਿਹਦੇ ਕਿੰਨੇ ਨੰਬਰ ਬਣਦੇ ਨੇ Answer Key ਚੈੱਕ ਕਰਕੇ। ਪੋਲ ਹੈ ਜਿਹੜੀ ਆਪਾਂ ਕਰਾਈ ਸੀਗੀ ਟੈਲੀਗ੍ਰਾਮ ਚੈਨਲ ਤੇ, ਆਪਣੇ Info About All Government Job ਦੇ ਕਮਿਊਨਿਟੀ ਟੈਬ ਦੇ ਵਿੱਚ ਤੇ WhatsApp channel ਤੇ, ਤਿੰਨਾਂ ਤੇ ਆਪਾਂ ਪੋਲ ਕਰਾਈ ਸੀਗੀ। ਕਾਫੀ ਕੈਂਡੀਡੇਟ ਨੇ ਪੋਲ ਕੀਤੀ ਹੈ। ਜਿਹੜੇ ਰਹਿ ਗਏ ਨੇ, ਠੀਕ ਹੈ, ਉਹ ਵੀ ਪੋਲ ਕਰ ਦਿਓ। ਪੋਲ ਤੁਹਾਨੂੰ ਦਿਖਾ ਦਿੰਦੇ ਇੱਕ ਵਾਰ। ਆ ਦੇਖੋ ਜੀ, ਟੈਲੀਗ੍ਰਾਮ ਚੈਨਲ ਤੇ ਆਪਾਂ ਪੋਲ ਕਰਾਈ ਹੈ ਕੱਲ ਤੇ ਜਿਨ੍ਹਾਂ ਨੇ ਪੋਲ ਨਹੀਂ ਕੀਤੀ, ਪਲੀਜ਼ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ ਟੈਲੀਗ੍ਰਾਮ ਚੈਨਲ ਦਾ, ਪਲੀਜ਼ ਜਾ ਕੇ ਚੈੱਕ ਜ਼ਰੂਰ ਕਰ ਲਿਓ, ਪੋਲ ਜ਼ਰੂਰ ਕਰਿਓ। ਠੀਕ ਹੈ ਜੀ। 53% ਕੈਂਡੀਡੇਟ ਕਹਿ ਰਹੇ ਨੇਗੇ ਮੋਡਰੇਟ ਹੈ, 26% ਕੈਂਡੀਡੇਟ ਕਹਿ ਰਹੇ ਕੰਪਲੈਕਸ ਹੈ, 8% ਕੈਂਡੀਡੇਟ ਕਹਿ ਰਹੇ ਆ ਈਜ਼ੀ ਐਂਡ ਮੋਡਰੇਟ ਹੈ। ਠੀਕ ਹੈ ਜੀ। ਦੂਸਰੀ ਪੋਲ ਆਪਾਂ ਕਰਾਈ ਸੀਗੀ ਕੱਟ ਆਫ the. Cut off ਕਿੱਥੋਂ ਤੱਕ ਜਾ ਸਕਦੀ ਹੈ? 36% ਕੈਂਡੀਡੇਟ ਕਹਿੰਦੇ 80 ਤੋਂ 90, 60, 32% ਕੈਂਡੀਡੇਟ ਕਹਿੰਦੇ ਆ 70 ਤੋਂ 80 ਤੇ 60 20% ਕੈਂਡੀਡੇਟ ਕਹਿੰਦੇ 60 ਤੋਂ 70। ਠੀਕ ਹੈ ਜੀ। ਬਾਕੀ 7% ਹੈ ਤੇ 5% ਹੈ। ਹੁਣ ਇੱਕ ਪੋਲ ਹੋਰ ਕਰਾਈ ਸੀ ਆਪਾਂ ਵੀ ਕਿੰਨੇ ਕੁਐਸਚਨਸ ਨੇਗੇ ਜਿਹੜੇ ਕੈਂਡੀਡੇਟ ਨੇ ਕੰਪਲੀਟ ਕੀਤੇ ਹੈ। ਠੀਕ ਹੈ ਜੀ। 26% ਕੈਂਡੀਡੇਟ ਕਹਿੰਦੇ 90 ਤੋਂ 100 ਕੀਤੇ ਹੈਗੇ, 23% ਕੈਂਡੀਡੇਟ ਕਹਿੰਦੇ 80 ਤੋਂ 90 ਕੀਤੇ ਹੈ, 25% ਕੈਂਡੀਡੇਟ ਕਹਿੰਦੇ 70 ਤੋਂ 80 ਕੀਤੇ ਹੈ ਜੀ ਤੇ 26% ਕੈਂਡੀਡੇਟ ਕਹਿੰਦੇ 70 60 ਤੋਂ 70 ਕੀਤੇ ਹੈ। ਕਲੀਅਰ ਹੈ ਜੀ। ਅਗਲੀ ਪੋਲ ਕਰਾਈ ਸੀ ਆਪਾਂ ਵੀ ਕਿੰਨੇ ਕੈਂਡੀਡੇਟ ਦੇ ਕੁਐਸਚਨ ਜਿਹੜੇ ਰਹਿ ਗਏ ਨੇਗੇ ਅਟੈਂਪਟ ਕਰਨ ਤੋਂ। 15% ਕਹਿੰਦੇ ਨੇ ਜੀ ਅਸੀਂ ਸਾਰੇ ਅਟੈਂਪਟ ਕੀਤੇ, ਪਰਸੈਂਟ ਕੈਂਡੀਡੇਟ ਕਹਿ ਰਹੇ ਵੀ ਅਸੀਂ ਸਾਰੇ ਅਟੈਂਪਟ ਕੀਤੇ ਆ, 22% ਕਹਿੰਦੇ ਜੀ 5 ਚੋਂ 10 ਰਹਿ ਗਏ ਨੇਗੇ, 23% ਕਹਿੰਦੇ 10 ਤੋਂ 15, 40% ਕਹਿ ਰਹੇ ਨੇ 15 ਤੋਂ 20 ਕੁਐਸਚਨ ਰਹਿ ਗਏ ਨੇ। ਠੀਕ ਹੈ ਜੀ। ਇਹ ਵਾਲਾ ਲਿੰਕ ਹੈ ਜਿਹੜਾ ਆਪਣਾ WhatsApp channel ਦਾ, ਇਹ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪਿਆ, ਪਲੀਜ਼ ਜੁਆਇਨ ਜ਼ਰੂਰ ਕਰ ਲੈਣਾ। ਅੱਗੇ ਆਪਾਂ ਕਰਾਈ ਸੀਗੀ ਵੀ ਲੈਂਥੀ ਪੋਰਸ਼ਨ ਕਿਹੜਾ ਸੀਗਾ। ਲੈਂਥੀ ਪੋਰਸ਼ਨ 'ਚ ਸਭ ਤੋਂ ਵੱਧ ਕਿਹਾ ਹੈ 38% ਨੇ ਰੀਜ਼ਨਿੰਗ ਲੈਂਥੀ ਸੀ, 24% ਮੈਥ ਕਹਿ ਰਿਹਾ, 25% ਕਰੰਟ ਅਫੇਅਰ ਕਹਿ ਰਹੇ ਆ, 13% ਨੇ ਪੰਜਾਬ ਜੀਕੇ ਲਾਈ ਹੈ। ਕਲੀਅਰ ਹੈ ਜੀ। ਇਹ ਪੋਲ ਹੈ ਜਿਹੜੀ ਆਪਾਂ ਟੈਲੀਗ੍ਰਾਮ ਚੈਨਲ ਤੇ ਕਰਾਈ ਹੈ। ਇਸੇ ਤਰ੍ਹਾਂ ਹੀ ਆਪਾਂ YouTube ਦੀ ਕਮਿਊਨਿਟੀ ਗਾਈਡਲਾਈਨ 'ਚ ਵੀ, ਕਮਿਊਨਿਟੀ ਟੈਬ 'ਚ ਵੀ ਕਰਵਾਈ ਸੀਗੀ ਆਪਾਂ। ਇਸੇ ਤਰ੍ਹਾਂ ਹੀ ਪੋਲ ਹੈ ਜਿਹੜੀ ਆਪਾਂ WhatsApp channel ਤੇ ਕਰਾਈ ਹੈ। ਪਲੀਜ਼ ਜਿਨ੍ਹਾਂ ਨੇ ਨਹੀਂ ਕੀਤੀ, ਜਾ ਕੇ ਜ਼ਰੂਰ ਪੋਲ ਕਰੋ ਤਾਂ ਕਿ ਕੱਟ ਆਫ ਹੈ ਜਿਹੜੀ ਆਪਾਂ ਨੂੰ ਪਤਾ ਲੱਗ ਸਕੇ ਵੀ ਕਿੰਨੇ ਕਿੰਨੇ ਕੈਂਡੀਡੇਟ ਨੇ। ਦੇਖੋ, 408 ਵੋਟ ਇੱਥੇ ਆਏ ਨੇਗੇ ਆਪਣੇ। ਠੀਕ ਹੈ ਜੀ। ਇਹਦੇ 'ਚ 369 ਆਏ ਨੇਗੇ, ਇਹਦੇ 'ਚ 421 ਆਏ ਹੈਗੇ। ਠੀਕ ਹੈ। ਇਹਦੇ 'ਚ 608 ਨੇ ਕਰੀ ਹੈ ਪੋਲ। ਠੀਕ ਹੈ ਜੀ। ਇਹਦੇ 'ਚ 500 ਨੇ ਪੋਲ ਕਰੀ ਹੈਗੀ। ਠੀਕ ਹੈ। ਤੇ ਜੀ Objection ਫਿਲ ਕਰਨ ਦੀ, Objection ਨੇ ਜਿਹੜੇ ਜੀ ਉਹ ਫਿਲ ਕਰ ਸਕਦੇ ਹੋ 31 ਜਨਵਰੀ 2024 ਤੱਕ। 50 ਰੁਪਏ ਪਰ Objection ਦੇ ਲੱਗਣਗੇ ਜੀ। ਡਿਮਾਂਡ ਡਰਾਫਟ ਹੈ ਜਿਹੜਾ ਬਣਾਉਣਾ ਹੈਗਾ Secretary Subordinate Service Selection Board ਤੇ ਪੇਏਬਲ ਐਟ ਮੋਹਾਲੀ ਹੋਵੇਗਾ, in favour Secretary Subordinate Service Selection Board ਅਤੇ ਪੰਜਾਬ, ਪੇਏਬਲ ਐਟ ਮੋਹਾਲੀ। ਕਲੀਅਰ ਹੈ ਜੀ।
ਜਿੰਨੇ ਕੁਐਸਚਨ ਦੇ ਆਬਜੈਕਸ਼ਨ ਲਗਾਵਾਂਗੇ ਜੀ, ਉਹ ਪਰ ਫੀਸ ਹੈ ਜਿਹੜੀ ਪਰ ਆਬਜੈਕਸ਼ਨ ਲੱਗੇਗੀ 50 ਰੁਪਏ। ਮੰਨ ਲਓ ਜੇ ਦੋ ਕੁਐਸਚਨਾਂ ਦੇ ਆਪਾਂ ਆਬਜੈਕਸ਼ਨ ਲਾਉਣੇ ਆ ਤਾਂ 100 ਰੁਪਏ ਦਾ ਡਿਮਾਂਡ ਡਰਾਫਟ ਬਣੇਗਾ। ਡਿਮਾਂਡ ਡਰਾਫਟ ਹੈ ਜਿਹੜਾ ਜੀ, ਉਹ ਭੇਜਣਾ ਹੈਗਾ 5 ਫਰਵਰੀ ਤੋਂ ਪਹਿਲਾਂ ਪਹਿਲਾਂ Secretary, Subordinate Services Selection Board, Punjab Forest Complex, SAS Nagar, Mohali. ਠੀਕ ਹੈ ਜੀ। ਇਹਦੇ ਨਾਲ ਜਿਹੜੇ ਡਾਕੂਮੈਂਟ ਨੇਗੇ, ਸਾਰੇ ਭੇਜਣੇ ਨੇਗੇ ਉਹ। ਇਹ ਵਾਲਾ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਇਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਆਬਜੈਕਸ਼ਨ ਹੈ ਜਿਹੜਾ ਫਿਲ ਕਰ ਸਕਦੇ ਹੋ। ਠੀਕ ਹੈ ਜੀ। ਆਬਜੈਕਸ਼ਨ ਫਿਲ ਕਰਨ ਦੇ ਲਈ ਤੁਸੀਂ ਸਿਲੈਕਟ ਕਰਨਾ ਹੈ exam roll number, application number, date of birth ਤੇ ਪ੍ਰੋਸੀਡ ਕਰ ਦੇਣਾ ਹੈ। ਠੀਕ ਹੈ ਜੀ। ਜੇ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਜਰੂਰ ਕਮੈਂਟ ਕਰ ਦਿਓ। ਇਹ ਵੀ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦੇ ਆ, ਉੱਥੋਂ ਜਾ ਕੇ ਤੁਸੀਂ ਆਬਜੈਕਸ਼ਨ ਹੈ ਜਿਹੜਾ ਫਿਲ ਕਰ ਸਕਦੇ ਹੋ। ਆਬਜੈਕਸ਼ਨ ਫਿਲ ਕਰਕੇ ਨਾਲ ਜਿਹੜੇ ਸਪੋਰਟਿੰਗ ਡਾਕੂਮੈਂਟਸ ਨੇ, ਉਹ ਲਾ ਕੇ ਤੁਸੀਂ ਭੇਜਣਾ ਹੈਗਾ ਡਿਮਾਂਡ। ਫਿਰ ਵੀ ਕੁਝ ਨਹੀਂ ਪਤਾ ਚੱਲਾ ਤਾਂ ਕਮੈਂਟ ਜ਼ਰੂਰ ਕਰ ਲਿਓ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਪਲੀਜ਼ ਉਹਨਾਂ ਨੂੰ ਜੁਆਇਨ ਜ਼ਰੂਰ ਕਰ ਲੈਣਾ ਤੁਸੀਂ, ਕਿਉਂਕਿ ਸਾਰੀਆਂ ਅਪਡੇਟ, ਸਾਰੀਆਂ ਜਾਣਕਾਰੀਆਂ ਤੁਹਾਨੂੰ ਇਸੇ ਚੈਨਲ ਤੇ ਹੀ ਮਿਲਣਗੀਆਂ। ਟੈਕਨੀਕਲ ਵੀਡੀਓ ਲਈ ਇਨਫੋ ਅਬਾਊਟ ਆਲ ਟੈਕ ਸਾਰਿਆਂ ਨੇ ਸਬਸਕ੍ਰਾਈਬ ਕਰਕੇ ਰੱਖਣਾ ਜੀ। ਜਿੰਨੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ ਹੈ, ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਸਾਰੇ ਦੇ ਸਾਰੇ ਲਿੰਕ ਫੋਲੋ ਜ਼ਰੂਰ ਕਰ ਲਿਓ ਜੀ। ਤੇ ਰੈਸਪੀਜ਼ ਦੇ ਲਈ ਆਪਣਾ ਚੈਨਲ ਹੈ ਟੇਸਟ ਐਂਡ ਟਰੈਵਲ, ਉਹ ਵੀ ਸਾਰਿਆਂ ਨੇ ਜੁਆਇਨ ਕਰਕੇ ਰੱਖਣਾ ਹੈ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ be safe, stay connected, bye bye.